ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਅੱਜ ਆਪਾਂ ਬਣਾ ਰਹੇ ਹਾਂ ਮੇਥੇ ਵਾਲੀ ਰੋਟੀ, ਮੱਕੀ ਦੀ ਰੋਟੀ। ਕਾਠ ਦੀ ਪਰਾਤ ਦੇ ਵਿੱਚ ਆਪਾਂ ਨੇ ਬਣਾਉਣੀ ਹੈ। ਮੱਖਣ ਆਪਾਂ ਨੇ ਕੱਢ ਲਿਆ। ਬਹੁਤ ਟਾਈਮ ਲੱਗ ਜਾਂਦਾ ਹੈ ਇਸ ਨੂੰ ਵੀ, ਕਿਉਂਕਿ ਪਹਿਲਾਂ ਮੇਥੀ ਨੂੰ ਧੋ ਕੇ ਸਵਾਰ ਕੇ ਰੱਖਣਾ ਪੈਂਦਾ ਮੇਥਿਆਂ ਨੂੰ, ਫਿਰ ਉਹਨੂੰ ਸੁੱਕਣੇ ਨੂੰ ਟਾਈਮ ਲੱਗ ਜਾਂਦਾ 3-4 ਘੰਟੇ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੱਟਣਾ, ਫਿਰ ਕੁੰਡੀ ਦੇ ਵਿੱਚ ਕੁੱਟਣਾ। ਕਈ ਤਾਂ ਮਿਕਸੀ ਦੇ ਵਿੱਚ ਬਣਾਉਂਦੇ ਆ, ਬਟ ਜਿਹੜਾ ਟੇਸਟ ਕੁੰਡੀ ਦੇ ਵਿੱਚ ਕੁੱਟ ਕੇ ਆਉਂਦਾ ਬਣੀ ਹੋਈ ਰੋਟੀ ਦਾ, ਉਹ ਮਿਕਸੀ ਦੇ ਵਿੱਚ ਨਹੀਂ ਆਉਂਦਾ ਹੈਗਾ। ਕਈ ਵਾਰ ਮੈਂ ਮਿਕਸੀ ਦੇ ਵਿੱਚ ਵੀ ਕਰ ਲੈਂਦੀ ਹਾਂ, ਬਟ ਮੇਰਾ ਅੱਜ ਦਿਲ ਕਰਿਆ ਵੀ ਕੁੰਡੀ ਦੇ ਵਿੱਚ ਕੁੱਟ ਕੇ ਬਣਾਵਾਂ। ਤਾਂ ਇਹ ਕਾਠ ਦੀ ਪਰਾਤ ਆਪਣੇ ਬਹੁਤ ਪੁਰਾਣੀ ਹੈ, ਮੇਰੇ ਵਿਆਹ ਤੋਂ ਪਹਿਲੀ ਇੱਥੇ ਪਰਾਤ ਹੈਗੀ ਮੰਮੀ ਉਹਨਾਂ ਕੋਲ। ਬਹੁਤ ਵਧੀਆ ਇਹਦੇ ਵਿੱਚ ਰੋਟੀ ਬਣਦੀ ਹੈ, ਕਿਉਂਕਿ ਮੱਕੀ ਦੀ ਰੋਟੀ ਇਹਦੇ ਵਿੱਚ ਹੀ ਵਧੀਆ ਬਣਦੀ ਹੈ। ਮੇਥਿਆਂ ਵਾਲੀ ਰੋਟੀ ਇਸ ਸੀਜ਼ਨ 'ਚ ਅਸੀਂ ਬਣਾਈ ਨਹੀਂ ਤੀ, ਬਹੁਤ ਮੈਂ ਮਿਸ ਕਰ ਰਹੀ ਤੀ, ਬੱਚੇ ਵੀ ਬਹੁਤ ਮਿਸ ਕਰ ਰਹੇ ਤੇ, ਤਾਂ ਸਾਰੇ ਖੁਸ਼ ਹੋ ਗਏ। ਹਾਲਾਂਕਿ ਇੱਕ ਗੁੱਛੀ ਮੈਂ ਲਈ ਤੀ, ਪਰ ਥੋੜ੍ਹੀ ਰੋਟੀ ਬਣੀ ਹੈ, ਟੋਟਲ ਸੱਤ ਰੋਟੀਆਂ ਹੀ ਬਣੀਆਂ। ਮੈਂ ਤਾਂ ਖਾਈ ਨਹੀਂ, ਮੈਂ ਤਾਂ ਸਿਰਫ ਟੇਸਟ ਕਰੀ ਸੀਗੀ, ਕਿਉਂਕਿ ਅੱਜ ਕੱਲ੍ਹ ਮੇਰਾ ਡਾਈਟ ਪਲਾਨ ਚੱਲ ਰਿਹਾ। ਤਾਂ ਬੱਚੇ ਬਹੁਤ ਖੁਸ਼ ਹੋਏ। ਦੋ ਰੋਟੀਆਂ ਮੰਮੀ ਉਹਨਾਂ ਨੂੰ ਵੀ ਦਿੱਤੀਆਂ, ਇੱਕ ਰੋਟੀ ਹਸਬੈਂਡ ਵਾਸਤੇ ਰੱਖਤੀ, ਦੋ ਦੋ ਬੱਚਿਆਂ ਨੇ ਖਾ ਲਈਆਂ। ਮੈਨੂੰ ਵੀ ਸੈਟਿਸਫੈਕਸ਼ਨ ਹੋਈ, ਕਿਉਂਕਿ ਮੈਨੂੰ ਕੁਕਿੰਗ ਕਰਕੇ ਵੈਸੇ ਹੀ ਸੈਟਿਸਫੈਕਸ਼ਨ ਹੁੰਦੀ ਹੈ। ਕੁਕਿੰਗ ਮੇਰੇ ਤੋਂ ਜਿੰਨੀ ਮਰਜ਼ੀ ਕਰਾ ਲਓ, ਮੈਂ ਥੱਕਦੀ ਨਹੀਂ ਹੈ। ਬੱਚੇ ਮਸਤ ਹੋਏ ਵੇ ਹੈ ਖਾਣ ਦੇ ਵਿੱਚ। ਮਿਲਦੇ ਹਾਂ ਅਗਲੀ ਵੀਡੀਓ।